Sarbjit sangrurvi ਦੀ ਰਚਨਾ। ਲੁੱਟ ਲੁੱਟ ਕਈ ਖਾ ਗਏ, ਲੁੱਟ ਲੁੱਟ ਖਾ ਗਏ ਹੋ, ਲੁੱਟ ਲੁੱਟ ਕਈ ਖਾ ਗਏ ਦੁਨੀਆ ਸੰਗਰੂਰਵੀ, ਦੁਨੀਆ ਸੰਗਰੂਰਵੀ। ਲੁੱਟ ਲੁੱਟ ਕਈ ਖਾ ਗਏ, ਲੁੱਟ ਲੁੱਟ ਕਈ ਖਾ ਗਏ ਦੁਨੀਆ ਸੰਗਰੂਰਵੀ, ਦੁਨੀਆ ਸੰਗਰੂਰਵੀ। ਫਿਰ ਵੀ ਕਈਆਂ ਤੋਂ, ਫਿਰ ਵੀ ਕਈਆਂ ਤੋਂ ਰੱਜਿਆ ਨਹੀਂ ਜਾਂਦਾ, ਰੱਜਿਆ ਨਹੀਂ ਜਾਂਦਾ। ਗਾ ਦਿੰਦਾ ਏ ਕੋਈ ਦੁਨੀਆ, ਕਿਸੇ ਤੋਂ ਭੱਜਿਆ ਨਹੀਂ ਜਾਂਦਾ।